ਹਾਸਲ ਕਰਕੇ ਬਾਹਰ ਵੀ ਵਿਦੇਸ਼ਾਂ ਜਾ ਕੇ ਵਿੱਦਿਆ ਹਾਸਲ ਕੀਤੀ। ਘੱਟੋ ਘੱਟ ਵੀ ਗੁਰੂ ਪਿਆਰਿਓ ਡਾਕਟਰ ਬਾਬਾ ਸਾਹਿਬ ਨੂੰ 91 ਦੇਸ਼, 91 ਦੇਸ਼ ਉਹਨਾਂ ਨੂੰ ਸਿਰ ਝੁਕਾਉਂਦੇ ਹਨ, 91 ਦੇਸ਼। ਤੇ ਗੁਰੂ ਪਿਆਰਿਓ, ਆਪਾਂ ਉਹਨਾਂ ਦੇ ਇਤਿਹਾਸ ਤੋਂ ਬਹੁਤ ਹੀ ਵਾਂਝੇ ਹਾਂ, ਬਹੁਤ ਹੀ ਅਣਜਾਣ ਹਾਂ। ਬਹੁਤ ਸਾਰੇ ਤੇ ਜਾਣ ਚੁੱਕੇ ਹਨ ਤੇ ਬਹੁਤ ਸਾਰੇ ਅਣਜਾਣ ਹਨ। ਗੁਰੂ ਪਿਆਰੇ, ਆਪਾਂ ਉਹਨਾਂ ਦੇ ਇਤਿਹਾਸ ਨੂੰ ਪੜ੍ਹ ਕੇ ਦੇਖ ਲਈਏ, ਉਹਨਾਂ ਦੀ ਬੰਸਾਵਲੀ, ਤੇ ਗੁਰੂ ਪਿਆਰੇ ਬਹੁਤ ਹੀ ਉਹਨਾਂ ਨੇ ਮੁਸ਼ਕਲਾਂ ਦੇ ਨਾਲ ਵਿੱਦਿਆ ਹਾਸਲ ਕੀਤੀ। ਤੇ ਖਾਸ ਕਰਕੇ ਮੈਂ ਗੱਲ ਦਾ ਪਹਿਰਾ ਇਹ ਦੇਣਾ ਚਾਹੁੰਦਾ ਹਾਂ, ਜੋ ਗੁਰੂ ਪਿਆਰੇ 5 ਸਾਲਾਂ ਬਾਅਦ ਆਉਂਦਾ ਹੈ, 5 ਸਾਲਾਂ ਬਾਅਦ ਆਉਂਦਾ ਹੈ। ਗੁਰੂ ਪਿਆਰੇ ਸਾਨੂੰ ਵੋਟ ਦਾ ਅਧਿਕਾਰ ਦੇ ਕੇ ਗਏ। ਅਧਿਕਾਰ ਤਾਂ ਬਹੁਤ ਸਾਰੇ ਦਿੱਤੇ ਹਨ, ਸਾਰੀਆਂ ਕੌਮਾਂ ਨੂੰ ਦਿੱਤੇ ਹਨ ਬਰਾਬਰਤਾ ਦਾ ਅਧਿਕਾਰ। ਤੇ ਗੁਰੂ ਪਿਆਰਿਓ, ਸਾਨੂੰ ਵੋਟ ਦਾ ਅਧਿਕਾਰ ਨਹੀਂ ਸੀਗਾ, ਸਾਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ। ਕਿਉਂਕਿ ਕਿਉਂ ਨਾ ਵੋਟ ਨੂੰ ਅਪਣਾਇਆ? ਕਿਉਂਕਿ ਵੋਟ ਹੀ ਇੱਕ ਐਸਾ ਮਾਤਰ ਸ਼ਸਤਰ ਹੈ ਗੁਰੂ ਪਿਆਰੇ, ਆਪਾਂ ਕੋਈ ਵੀ ਸਰਕਾਰ ਗਿਰਾ ਸਕਦੇ ਹਾਂ, ਕਿਸੇ ਦੀ ਵੀ ਬਣੀ ਹੋਵੇ। ਜੇ ਪਰਜਾ ਦੇ ਨਾਲ ਨਹੀਂ ਚੰਗਾ ਸਲੂਕ ਕਰਨਗੇ ਤੇ ਗੁਰੂ ਪਿਆਰੇ ਆਪਾਂ ਉਸ ਨੂੰ ਗਿਰਾ ਸਕਦੇ ਹਾਂ। ਇੱਕ ਸਭ ਤੋਂ ਮਹੱਤਵਪੂਰਨ ਸਾਨੂੰ ਹਥਿਆਰ ਦੇ ਕੇ ਗਏ ਹਨ ਗੁਰੂ ਪਿਆਰਿਓ, ਉਹਦੀ ਆਵਾਜ਼ ਵੀ ਨਹੀਂ ਹੈ ਤੇ ਗੁਰੂ ਪਿਆਰਿਓ ਉਹ ਵੱਜਣ ਦੇ ਨਾਲ ਫੱਟ ਵੀ ਨਹੀਂ ਲੱਗਦਾ। ਉਹ ਹੈ ਡਾਕਟਰ ਭੀਮ ਰਾਓ ਅੰਬੇਡਕਰ ਜੀ। ਸਾਨੂੰ ਵੋਟ ਦਾ ਅਧਿਕਾਰ ਲੈ ਕੇ ਗਏ, ਲੈ ਕੇ ਦੇ ਕੇ ਗਏ ਕਿ ਸਭ ਤੋਂ ਵੱਡਾ ਹਥਿਆਰ ਇਹ ਹੈ। ਤੇ ਗੁਰੂ ਪਿਆਰੇ ਜਦੋਂ ਦੇਖਿਆ ਕਿ ਗਰੀਬਾਂ ਦੇ ਨਾਲ ਅੱਤਿਆਚਾਰ ਹੁੰਦੇ ਹਨ, ਇਹਨਾਂ ਨੂੰ ਪਹਿਲ ਨਹੀਂ ਦਿੱਤੀ ਜਾਂਦੀ, ਬਰਾਬਰ ਦਾ ਦਰਜਾ ਨਹੀਂ ਦਿੱਤਾ ਜਾਂਦਾ, ਤਾਂ ਹੀ ਗੁਰੂ ਪਿਆਰੇ ਆਪਣੀ ਸੋਚ ਦੇ ਨਾਲ ਵੋਟ ਦਾ ਅਧਿਕਾਰ ਲੈ ਕੇ ਦੇ ਕੇ ਗਏ ਸੀ। ਉਹਨਾਂ ਕਿਉਂ ਲੈ ਕੇ ਦਿੱਤਾ? ਕਿਉਂਕਿ ਰਾਜੇ ਮਹਾਰਾਜੇ ਤਾਂ ਪਹਿਲਾਂ ਵੀ ਜੰਮਦੇ ਸੀਗੇ, ਰਾਜਿਆਂ ਘਰ ਰਾਜੇ ਬਣਦੇ ਸੀਗੇ, ਇਸ ਭਾਰਤ ਦੀ ਧਰਤੀ ਚਲਾਉਂਦੇ ਸੀਗੇ, ਪਰ ਗੁਰੂ ਪਿਆਰੇ ਬਾਹਲਾ ਇਨਸਾਫ ਨਹੀਂ ਸੀ ਇਹਨਾਂ ਦੇ ਨਾਲ ਹੁੰਦਾ। ਤੇ ਵੋਟ ਦਾ ਅਧਿਕਾਰ ਤਾਂ ਲੈ ਕੇ ਗਏ, ਦੇ ਕੇ ਗਏ ਕਿ ਰਾਜਿਆਂ ਦੇ ਘਰ ਰਾਜੇ ਜੰਮਣੋਂ ਬੰਦ ਹੋ ਜਾਣਗੇ। ਤੇ ਗੁਰੂ ਪਿਆਰੇ ਆਪਣਾ ਹੀ ਕੋਈ ਨੁਮਾਇੰਦਾ ਖੜ੍ਹਾ ਕਰਕੇ ਉਸ ਨੂੰ ਜਿਤਾ ਕੇ ਤੇ ਉੱਚੀ ਕੁਰਸੀ 'ਤੇ ਪਹੁੰਚਾਉਣਾ ਇਹ ਗੁਰੂ ਪਿਆਰੇ ਸਾਡਾ ਫਰਜ਼ ਸੀਗਾ। ਪਰ ਕੀ ਹੋਇਆ, ਅਸੀਂ ਗੁਰੂ ਪਿਆਰੇ ਫਿਰ ਇਹਨਾਂ ਦੇ ਹੱਥਾਂ ਵਿੱਚ ਆ ਗਏ, ਇਹਨਾਂ ਦੇ ਹੱਥਾਂ 'ਚ ਅਸੀਂ ਵਿਕੇ ਵੀ ਹਾਂ। ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਬਹੁਤ ਸਾਰੇ ਗੁਰੂ ਪਿਆਰਿਓ ਦਾਰੂ ਦੇ ਪਿਆਲੇ ਪੀਂਦੇ ਹਨ, ਨਸ਼ੇ ਦੇ ਪਿਆਲੇ ਪੀਂਦੇ ਹਨ, ਕਈਆਂ ਨੇ ਤੇ ਪੈਸੇ ਲੈ ਕੇ ਗਿਰ ਜਾਂਦੇ ਹਨ। ਅਤੇ ਗੁਰੂ ਪਿਆਰੇ ਡਾਕਟਰ ਬਾਬਾ ਸਾਹਿਬ ਜੀ ਸਾਨੂੰ ਕਹਿ ਕੇ ਗਏ ਸੀ ਕਿ ਤੁਹਾਨੂੰ ਮੈਂ ਇੱਕ ਹਥਿਆਰ ਦੇ ਕੇ ਚੱਲਿਆ ਹਾਂ, ਇਸ ਨੂੰ ਆਪਣੀ ਬੇਟੀ ਬਰਾਬਰ ਜਾਣਨਾ। ਜਿਸ ਤਰ੍ਹਾਂ ਆਪਾਂ ਬੇਟੀ ਆਪਣਾ, ਲੜਕੀ ਆਪਾਂ ਆਪਣੀ ਮਰਜ਼ੀ ਨਾਲ ਜਿੱਥੇ ਮਰਜ਼ੀ ਵਿਆਹ ਸਕਦੇ ਹਾਂ, ਅਸੀਂ ਵੀ ਆਪਾਂ ਵੋਟ ਜਿੱਥੇ ਮਰਜ਼ੀ ਪਾ ਸਕਦੇ ਆਪਣੀ ਮਰਜ਼ੀ ਦੇ ਨਾਲ। ਕੀ ਹੋਇਆ, ਪਰ ਗੁਰੂ ਪਿਆਰਿਓ ਡਾਕਟਰ ਬਾਬਾ ਸਾਹਿਬ ਦੇ ਸੋਚਣ ਤੋਂ ਅਸੀਂ ਉਲਟ ਕੀਤਾ। ਦਾਸ ਦਾ ਗੁੱਸਾ ਨਾ ਮੰਨਣਾ। ਸਾਡੇ ਬਹੁਤ ਸਾਰੇ ਗੁਰੂ ਪਿਆਰਿਓ ਅਸੀਂ ਦੇਖਦੇ, ਤੁਸੀਂ ਵੀ ਦੇਖਦੇ ਹਾਂ, 5 ਸਾਲਾਂ ਬਾਅਦ ਆਪਾਂ ਰੋਜ਼ ਦਾਰੂ ਪੀਂਦੇ ਹਾਂ। 5 ਸਾਲਾਂ ਬਾਅਦ ਸਾਨੂੰ ਘਟੀਆ ਤੋਂ ਘਟੀਆ ਸਾਨੂੰ ਦਾਰੂ ਪਿਲਾਈ ਜਾਂਦੀ ਹੈ, ਮਾੜੇ ਤੋਂ ਮਾੜਾ ਨਸ਼ਾ ਦਿੱਤਾ ਜਾਂਦਾ। ਜੋ ਖਾਂਦੇ ਮੈਂ ਉਹਨਾਂ ਬਾਰੇ ਵਿਚਾਰ ਕਰਦਾ ਹਾਂ, ਅਤੇ ਕੁਝ ਪੈਸੇ ਦੇ ਕੇ ਵੀ ਗਿਰ ਜਾਂਦੇ ਹਨ ਅਤੇ 5 ਸਾਲ ਸਾਨੂੰ ਫਿਰ ਫਟਕਾਰਾਂ ਖਾਣੀਆਂ ਪੈਂਦੀਆਂ ਹਨ, ਸਾਨੂੰ ਫਿਰ ਆਟਾ ਦਾਲ 'ਤੇ ਰੱਖਦੇ ਹਨ। ਅਤੇ ਗੁਰੂ ਪਿਆਰਿਓ ਅਧਿਕਾਰ ਇਹ ਦੇ ਕੇ ਗਏ ਸੀ ਕਿ ਭਾਈ ਤੁਸੀਂ ਆਪਣਾ ਹੀ ਕੋਈ MLA, ਕੋਈ ਚੀਫ ਮਿਨਿਸਟਰ ਖੜ੍ਹਾ ਕਰੋ, ਉਸਨੂੰ ਆਪਣੀ ਉੱਚ ਕੁਰਸੀ 'ਤੇ ਬਹਾ ਕੇ ਉਸ ਨੂੰ ਅਧਿਕਾਰ ਦੱਸੋ ਕਿ ਸਾਡੇ ਆਉਣ ਵਾਲੇ ਭਵਿੱਖ 'ਚ ਸਾਡੇ ਵਾਸਤੇ ਇਹ ਜੋ ਸਮਾਂ ਹੈ ਚੰਗਾ ਹੋਵੇ, ਸਾਡੇ ਬੱਚਿਆਂ ਵਾਸਤੇ, ਸਾਡੇ ਵਾਸਤੇ। ਸਾਨੂੰ ਕੋਈ ਨਾ ਕੋਈ ਨੌਕਰੀ ਚਾਹੀਦੀ ਹੈ। ਸਾਨੂੰ ਪਹਿਲੀ ਗੱਲ ਤਾਂ ਪਹਿਲੇ ਸਾਨੂੰ ਸ਼ਿਕਸ਼ਿਤ ਹੋਣਾ ਜ਼ਰੂਰੀ ਹੈ। ਪੜ੍ਹੋ ਲਿਖੋ, ਸੰਘਰਸ਼ ਕਰੋ, ਇਹ 3 ਗੱਲਾਂ ਕਹਿ ਕੇ ਗਏ ਸੀਗੇ। ਪਰ ਗੁਰੂ ਪਿਆਰੇ ਅਸੀਂ ਇਹਨਾਂ 'ਤੇ ਨਹੀਂ ਵਿਚਾਰ ਕੀਤੀ। ਅਸੀਂ ਪੜ੍ਹਦੇ ਨਹੀਂ ਤਾਂ ਅਸੀਂ ਨੌਕਰੀ ਕਿੱਥੋਂ ਭਾਲਦੇ ਹਾਂ। ਅਤੇ ਕਹਿਣ ਤੋਂ ਭਾਵ ਇਹ ਹੈ ਕਿ ਸਾਨੂੰ ਵੋਟ ਦਾ ਅਧਿਕਾਰ ਇਸ ਕਰਕੇ ਦੇ ਕੇ ਗਏ ਸੀ, ਅਸੀਂ ਆਪਣੇ ਆਪ ਹੀ ਕੋਈ ਸਾਡੀ ਨਾ ਬਾਂਹ ਫੜਦਾ ਹੋਵੇ ਤਾਂ ਅਸੀਂ ਆਪਣੇ ਆਪ ਹੀ ਕੋਈ ਨਾ ਕੋਈ ਨੁਮਾਇੰਦਾ ਖੜ੍ਹਾ ਕਰਕੇ ਆਪਣਾ ਅਸੀਂ ਉੱਚ ਕੋਟੀ ਦਾ ਅਫਸਰ ਬਣਾ ਕੇ ਕੋਈ ਅਤੇ ਉਹਨਾਂ ਕੋਲ ਅਸੀਂ ਕੰਮ ਲੈ ਸਕੀਏ। ਫਿਰ ਬੱਚਿਆਂ ਨੂੰ ਵਿੱਦਿਆ ਹੋਵੇ, ਚੰਗਾ ਰਹਿਣ ਸਹਿਣ ਹੋਵੇ, ਕੋਈ ਨਾ ਜਾਤਾਂ ਕਹਿ ਕੇ ਨਾ ਦੁਰਕਾਰੇ, ਤਾਂ ਕਰਕੇ ਵੋਟ ਦਾ ਅਧਿਕਾਰ ਲੈ ਕੇ ਗਏ ਸੀਗੇ, ਦੇ ਕੇ ਗਏ ਸੀਗੇ। ਪਰ ਗੁਰੂ ਪਿਆਰਿਓ ਸਾਨੂੰ ਬਹੁਤ ਸਾਰੇ ਦੁੱਖ ਝੱਲਣੇ ਪਏ ਕਿ ਉਹਨਾਂ ਅਸੀਂ ਕਹਿਣਾ ਨਹੀਂ ਮੰਨਿਆ ਅਤੇ ਗੁਰੂ ਪਿਆਰੇ ਆਪਣਾ ਉਹਨਾਂ ਸਰਬੰਸ ਦਾਨ ਕਰਕੇ ਸਾਨੂੰ ਪੈਰਾਂ 'ਤੇ ਖੜ੍ਹੇ ਕਰਕੇ ਗਏ ਸੀ। ਅਸੀਂ ਅੱਜ ਗੁਰੂ ਪਿਆਰਿਓ ਅਸੀਂ ਇਹ ਕੁਝ ਲੋਕ ਚੰਗੀ ਵਿੱਦਿਆ ਦਾ ਆਨੰਦ ਵੀ ਮਾਣਦੇ ਹਨ, ਚੰਗਾ ਪਹਿਨਦੇ ਹਨ, ਚੰਗਾ ਖਾਂਦੇ ਹਨ, ਚੰਗਾ ਬੋਲਦੇ ਹਨ, ਉੱਚ ਡਿਗਰੀਆਂ 'ਤੇ ਹਨ। ਅਤੇ ਬਾਹਲੇ ਲੋਕ ਐਸੇ ਵੀ ਹਨ ਉੱਚ ਡਿਗਰੀ ਪਾ ਕੇ ਵੀ, ਨੌਕਰੀਆਂ ਪਾ ਕੇ ਵੀ ਡਾਕਟਰ ਬਾਬਾ ਸਾਹਿਬ ਨੂੰ ਭੁੱਲੀ ਬੈਠੇ ਹਨ।
ਇਹ ਗੁਰੂ ਪਿਆਰੇ ਦਾਸ ਨੂੰ ਇਹੀ ਬੇਨਤੀ ਹੈ, ਡਾਕਟਰ ਬਾਬਾ ਸਾਹਿਬ ਦਾ ਅੱਜ ਬਲੀਦਾਨ ਦਿਵਸ ਹੈ, ਉਸ ਨੂੰ ਗੁਰੂ ਪਿਆਰੇ ਜ਼ਰੂਰ ਯਾਦ ਰੱਖਿਆ ਕਰੋ। ਆਪਣਾ ਸਹੀ ਇਸਤੇਮਾਲ ਵੋਟ ਦਾ ਕਰੋ। ਆਪਾਂ ਦੇਖਦੇ ਹਾਂ ਹੁਣ ਆਪਾਂ ਸਹੀ ਇਸਤੇਮਾਲ ਨਹੀਂ ਵੋਟ ਦਾ ਕੀਤਾ ਤੇ ਮਜ਼ਦੂਰਾਂ 'ਤੇ ਅਤੇ ਕਿਸਾਨਾਂ 'ਤੇ ਕਿੰਨਾ ਗੁਰੂ ਪਿਆਰੇ ਜ਼ੁਲਮ ਢਹਿ ਰਿਹਾ ਹੈ। ਸਾਰੀ ਦਿੱਲੀ ਬੰਦ ਹੋਈ ਹੋਈ ਹੈ, ਆਪਣੇ ਲੋਕ ਵੀ ਬਹੁਤੇ ਬਹੁਤ ਗਏ ਹੋਏ ਹਨ। ਕਿਸਾਨ ਤਾਂ ਮਾਰੇ ਜਾਣਗੇ ਤਾਂ ਗੁਰੂ ਪਿਆਰੇ ਮਜ਼ਦੂਰ ਵੀ ਛੇਤੀ ਮਾਰੇ ਜਾਣਗੇ, ਕਿਉਂ ਜੇ ਉਹਨਾਂ ਨੇ ਗੁਰੂ ਪਿਆਰੇ ਜੋ ਉਹਨਾਂ ਫੈਸਲਾ ਕੀਤਾ ਮੋਦੀ ਸਾਹਿਬ ਨੇ, ਜੇ ਪਾਸ ਹੋ ਗਿਆ ਤੇ ਗੁਰੂ ਪਿਆਰਿਓ ਦੇਖੋ ਉਹਨਾਂ ਜੋ ਅਨਾਜ ਆਪਣਾ ਸਟੋਰ ਬਣਾ ਕੇ ਰੱਖਣਾ, ਉਹ ਸਾਨੂੰ ਫਿਰ ਭਾਵੇਂ ਉਹ 100 ਰੁਪਏ ਕਿਲੋ ਦੇਣ, ਭਾਵੇਂ 200 ਰੁਪਏ ਕਿਲੋ ਦੇਣ, ਭਾਵੇਂ 50 ਰੁਪਏ ਕਿਲੋ ਦੇਣ। ਜ਼ਿਮੀਂਦਾਰ ਤਾਂ ਗੁਰੂ ਪਿਆਰਿਓ ਆਪਣਾ ਸੰਘਰਸ਼ ਲੜਦੇ ਹਨ ਅਤੇ ਸਾਨੂੰ ਵੀ ਨਾਲ ਸਾਥ ਦੇਣਾ ਚਾਹੀਦਾ ਹੈ, ਕਿਉਂਕਿ ਅਸੀਂ ਵੀ ਗੁਰੂ ਪਿਆਰਿਓ ਜੋ ਜ਼ਿਮੀਂਦਾਰ ਸਾਰੇ ਹੀ ਇਹ ਨਾਲ ਰਲ ਮਿਲ ਕੇ ਗੁਰੂ ਪਿਆਰਿਓ ਹਿੰਦੁਸਤਾਨ ਦਾ ਪੇਟ ਪਾਲਦੇ ਹਨ ਅਤੇ ਅਸੀਂ ਵੀ ਵਿੱਚ ਆਉਂਦੇ ਹਾਂ। ਇਸ ਕਰਕੇ ਕਹਿਣ ਦਾ ਮਤਲਬ ਕਿ ਡਾਕਟਰ ਬਾਬਾ ਸਾਹਿਬ ਸੰਵਿਧਾਨ ਨੂੰ ਪਹਿਚਾਨੋ ਅਤੇ ਗੁਰੂ ਪਿਆਰੇ ਆਪਣਾ ਹੀ ਅੱਗੇ ਵਾਲੇ ਆਉਣ ਵਾਲੇ ਸਮੇਂ 'ਚ ਆਪਣਾ ਕੋਈ ਨੁਮਾਇੰਦਾ ਖੜ੍ਹਾ ਕਰੋ, ਉਸ ਨੂੰ ਜਿਤਾਇਆ ਜਾਵੇ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ। ਇਹ ਡਾਕਟਰ ਬਾਬਾ ਸਾਹਿਬ ਦਾ ਕਹਿਣਾ ਸੀਗਾ ਅਤੇ ਗੁਰੂ ਪਿਆਰੇ ਉਹਦਾ ਕਹਿਣਾ ਜ਼ਰੂਰ ਮੰਨੋ। ਉਹ ਆਪਣਾ ਗੁਰੂ ਪਿਆਰੇ ਸਾਰਾ ਸਰਬੰਸ ਦਾਨ ਕਰਕੇ ਗਏ ਹਨ, ਸਰਬੰਸ ਵਾਰ ਕੇ ਗਏ ਹਨ। ਕਾਹਦੇ ਵਾਸਤੇ? ਆਪਣੇ ਵਾਸਤੇ। ਅਤੇ ਕੋਈ ਅੱਖਰ ਵਾਧਾ ਘਾਟਾ ਹੋ ਗਿਆ ਸੰਗਤ ਬਖਸ਼ਣ ਯੋਗ ਹੈ, ਕਿਉਂਕਿ ਜੋ ਵੀ ਇਹ ਦਾਸ ਨੂੰ ਗੁਰੂ ਪਿਆਰੇ ਮਨ ਦੀ ਤੜਫ ਸੀਗੀ ਉਹ ਬਿਆਨ ਕੀਤੀ ਹੈ। ਇਸ ਕਰਕੇ ਖਿਮਾ ਦਾ ਜਾਚਕ ਹਾਂ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।